ਹੈ। ਦੇਖ ਤੇਤੋਂ ਇਹ ਜਮਾ ਨਹੀਂ ਭੱਜਿਆ, ਨਾ ਕੱਲ ਭੱਜੇ ਨਾ ਅੱਜ ਭੱਜੇ। ਮੇਰੀ ਤੜਕੀ ਕਹਿੰਦਾ ਮੈਂ ਆਇਆ ਦੇਖ ਭਾਈ ਨਹਾਉਣ ਕਰਕੇ, ਮੈਨੂੰ ਕਹਿੰਦਾ ਭਾਗੋ ਸਾਡੀ ਸੁਲਾਹ ਹੋ ਗਈ, ਕਹਿੰਦਾ ਮੇਰਾ ਮਨ ਡੋਲੇ ਖਾਂਦਾ, ਜ਼ਮੀਨ ਮੈਨੂੰ ਮਿਲੂ ਕਿ ਮਿਲੂ ਨਹੀਂ।
ਚਾਚਾ ਪਹਿਲਾਂ
ਮੈਂ ਆਪਾਂ ਚਰਨ ਨੂੰ ਬੁਲਾ ਲੈਂਦੇ ਆ।
ਚਾਚਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਚਾਚਾ, ਆ ਹੁਣ ਕਿਹੜੀ ਵਿਧੀ ਦੀ ਗੱਲ ਕਰਦੇ ਹੋ? ਆ ਜੋਗੇ ਜੁਗੇ ਨੂੰ ਤਾਂ ਦੇਖ ਮੈਂ ਹੁਣ ਬੁਲਾਉਂਦੀ ਨਹੀਂ, ਮੈਂ ਤਾਂ ਉਹਦਾ ਖਹਿੜਾ ਛੱਡਤਾ।
ਓਏ ਭਾਈ ਸੌਰੀ, ਇਹ ਖਹਿੜਾ ਕਾਹਨੂੰ ਛੱਡਣਾ, ਉਦੋਂ ਖਹਿੜਾ ਛੱਡੀ ਜਦੋਂ ਆਪਣੀ ਜ਼ਮੀਨ ਪੁੱਠੀ ਮੁੜੇ। ਹਜੇ ਨਾ ਤੂੰ ਖਹਿੜਾ ਛੱਡ ਹਜੇ ਤਾਂ ਉਹਨੂੰ।
ਦੇਖ ਚਾਚਾ ਮੇਰੀ ਗੱਲ ਸੁਣ, ਮੈਨੂੰ ਤਾਂ ਨਾ ਬਹੁਤ ਜ਼ਹਿਰ ਵਰਗਾ ਲੱਗਦਾ। ਦੇਖ ਮੈਂ ਤਾਂ ਐਂ ਕਹਿੰਦੀ ਹਾਂ, ਮੇਰੇ ਤਾਂ ਅੱਖਾਂ ਦੇ ਸਾਹਮਣੇ ਵੀ ਨਾ ਆਵੇ ਉਹ ਬਸ ਹੁਣ।
ਨਹੀਂ ਹੁਣ ਉਦੋਂ ਕੀ ਹੋ ਗਿਆ ਸੀ ਭਾਈ, ਉਦੋਂ ਤੂੰ ਇਹਦੇ ਨਾਲ ਟੁੱਟ ਗਈ ਸੀ ਦੱਸ। ਹੈ
ਜ਼ਹਿਰ ਬਾਗਾ ਦਾ ਮੈਨੂੰ ਵੀ ਲੱਗਦਾ ਉਹ ਚਰਨੋ, ਮੈਂ ਵੀ ਬੁਲਾਉਣਾ।
ਚਾਚਾ ਹੁਣ ਮੈਂ ਕੀ ਦੱਸਾਂ, ਆ ਵੀਰੇ ਨੂੰ ਪੁੱਛ ਲੈ, ਵੀਰੇ ਨੂੰ ਪੁੱਛ ਲੈ ਕਿਉਂ ਵਿਗੜੀ ਸੀ ਇਹਦੇ ਨਾਲ ਮੈਂ।
ਹੈ ਇਹਦੇ ਵੀ।
ਮੈਨੂੰ ਕੀ ਪਤਾ ਕਿਉਂ ਵਿਗੜ ਜਾ, ਮੈਨੂੰ ਪਤਾ ਹੁੰਦਾ ਭਾਗੋ ਗੱਲਾਂ ਕਾਹਦੀਆਂ ਸੀ, ਮੈਨੂੰ ਤਾਂ ਅੱਗੇ ਪਤਾ ਕਿਉਂ ਉਹਦਾ ਠੀਕਰਾ ਮੁੱਦਾ ਮਾਰਿਆ ਗਿਆ।
ਹੈਂ ਨਾ।